ਮਸ਼ੀ ਆਹ ਵਾ ਦੂਜੀ ਭਾਜੀ, ਨਹੀਂ ਨਹੀਂ, ਇਹ ਉਹ ਦੂਜੀ ਆ ਕੰਪੈਨ ਆ ਪੁਰਾਣੇ ਜ਼ਮਾਨੇ ਦੀ ਕੰਪੈਨ। ਆਹ ਵੇਖੋ ਇੱਧਰ ਘਾਹ ਦੰਦੇ ਲੱਗੇ ਹਨਾ, ਉਹ ਵੱਢਣ ਵਾਲੇ, ਕਣਕ ਵੱਢਦੇ ਹੋਣਗੇ, ਸਰ੍ਹੋਂ ਵੱਢਦੇ ਹੋਣਗੇ ਪੁਰਾਣੇ ਜ਼ਮਾਨੇ ਦੀ ਹਨਾ। ਉਹ ਬੱਲੇ ਬੱਲੇ, ਆਹ ਵੇਖੋ ਟੋਕਾ ਭਾਜੀ, ਹਰ ਇੱਕ ਚੀਜ਼ ਆ ਬਈ। ਉਹ ਤੰਗਲੀਆਂ ਕੁਹਾੜੀਆਂ, ਬੱਲੇ ਬੱਲੇ। ਆਓ ਤੁਹਾਨੂੰ ਦਿਖਾਉਂਦੇ ਹਾਂ ਮਿੱਤਰੋ ਅੱਜ ਪੁਰਾਣੇ ਜ਼ਮਾਨੇ ਦੀ ਪੁਰਾਣੀਆਂ ਚੀਜ਼ਾਂ ਜਰਮਨ ਦੇ ਕਿਸੇ ਕਿਸਾਨ ਨੇ ਆਪਣੇ ਘਰ ਵਿੱਚ ਲਾਈਆਂ। ਆ ਜੀ ਆਹ ਵੇਖੋ ਤੰਗਲੀਆਂ ਪੁਰਾਣੀਆਂ, ਘਾਹ ਵੱਢਣ ਵਾਲੀ, ਉਹ ਖੁਰਚੇ, ਰੰਦੇ, ਆਰੀਆਂ, ਉਹਨਾਂ ਪਿੱਛੇ ਪਾਉਣ ਵਾਲੇ ਦੂਜੇ ਆਹ ਘਾਹ ਇਕੱਠਾ ਕਰਨ ਵਾਲਾ ਵੀ ਹੈਗਾ, ਰੇਹੜਿਆਂ ਦੇ ਟਾਇਰ। ਆਹ ਵਾ ਚੀਜ਼ ਮੇਨ ਵੇਖਣ ਵਾਲੀ ਵੀਰ, ਬੱਲੇ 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 ਬੱਲੇ। ਟੋਕਾ ਵਾ ਪੁਰਾਣੇ ਸਮੇਂ ਦਾ, ਕੋਈ ਦੋ ਸੌ ਦੋ ਸੌ ਸਾਲ ਤੇ ਪੁਰਾਣਾ ਹੋਣਾ। ਇੱਕ ਨਹੀਂ ਭਾਈ, ਤਿੰਨ ਚਾਰ ਆ। ਆ ਵੀ ਕੋਈ ਚੀਜ਼ ਹੈਗੀ ਆ। ਲੈ ਵੀ ਅੱਛਾ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਵੀ ਤੁਸੀਂ ਤੱਕੜੀਆਂ ਤੇ ਬੜੀਆਂ ਬੜੀਆਂ ਸੋਹਣੀਆਂ ਵੇਖੀਆਂ, ਆਹ ਤੱਕੜੀ ਵੇਖੋ, ਬੱਲੇ ਬੱਲੇ। ਆਹ ਵੇਖੋ ਪੁਰਾਣੇ ਜ਼ਮਾਨੇ ਦੇ ਪੱਥਰ। ਇਹ ਵੀਡੀਓ ਮਿਲੀਅਨ ਜਾਣੀ ਚਾਹੀਦੀ ਆ। ਜਰਮਨ ਦੇ ਕਿਸੇ ਖਾਸ ਜਗ੍ਹਾ 'ਤੇ ਅਸੀਂ ਆਏ ਹਾਂ ਅਤੇ ਆਹ ਵੇਖੋ ਭਾਰ ਤੋਲਣ ਨੂੰ ਇੱਥੇ ਰੱਖ ਕੇ, ਅਤੇ ਆਹ ਪੱਥਰਾਂ ਨਾਲ ਕਿੱਲੋਆਂ ਦੇ ਵੱਟੇ ਆ ਕਿ ਦੋ ਕਿੱਲੋਆਂ ਦੇ, ਇਹਨਾਂ ਦਾ ਪਤਾ ਨਹੀਂ ਗਾ, ਪਰ ਓਏ ਹੋਏ ਹੋਏ ਕਿਆ ਚੀਜ਼ ਬਾਬੇ। ਇੱਕ ਆਹ ਵਾ, ਇੱਕ ਆਹ ਵਾ ਦੂਜੇ ਭਾਰ ਤੋਲਣ ਵਾਲੀ। ਅਤੇ ਆਹ ਜੇ ਕੋਹਲੂ, ਨਹੀਂ ਸੋਰੀ ਭਾਜੀ, ਆਟਾ ਚੱਕੀ ਜੇ ਆਹ ਸਟਰੋ ਮੁੱਲ ਮੁੱਲ ਹਾਂ, ਬੱਲੇ ਬੱਲੇ। ਆਟਾ ਚੱਕੀ ਵੇਖੋ ਪੁਰਾਣੇ ਜ਼ਮਾਨੇ ਦੀ, ਦੋ ਸੌ ਸਾਲ ਤਿੰਨ ਸੌ ਸਾਲ ਪੁਰਾਣੀ। ਆਹ ਆਹ ਭਾਜੀ ਕਣਕ ਕੁਤਰਨ ਵਾਲੀ ਜੇ। ਆਹ ਦੇਖੋ ਇੱਧਰੋਂ ਦੀ ਪੱਖਾ ਲੱਗਾ, ਹੱਥ ਨਾਲ ਗੇੜਨ ਵਾਲਾ ਪੱਖਾ। ਤੇਰੇ ਭਲੇ ਹੋ ਜਾਣ ਬਾਈ ਓਏ, ਬੱਲੇ ਬੱਲੇ ਬੱਲੇ, ਕਿਆ ਬਾਤਾਂ। ਆਹ ਸਟਰੋ, ਸਟਰੋ ਕਹਿੰਦੇ ਆ ਤੂੜੀ ਨੂੰ, ਸ਼ਨਾਈਦਨ ਕਹਿੰਦੇ ਵੱਢਣ ਨੂੰ ਹੈ ਨਾ। ਕਿਆ ਬਾਤਾਂ। ਆਹ ਘੁੰਮ ਫਿਰ ਕੇ ਵੇਖ ਲਓ, ਉਹਦੇ ਕੋਲ ਲਿਆ ਹੀ ਆ ਟਾਈਮ, ਜੇ ਲਊ ਪੈਸੇ ਤਾਂ ਦੇ ਦਾਂਗੇ, ਕੋਈ ਚੱਕਰ ਨਹੀਂ। ਆਹ ਵੇਖੋ ਬਾਬਿਓ, ਆਹ ਪੱਠੇ ਵੱਢਣ ਵਾਲੇ ਜਿਹੜੇ ਦਾਤਰ ਸਾਡੇ ਵੀ ਆਏ ਸੀ ਪੁਰਾਣੇ ਸਮਿਆਂ 'ਚ, ਪਰ ਆਹ ਲੱਕੜ ਦੇ ਸੀ ਉਸ ਟਾਈਮ। ਪੁਰਾਣੀ ਲੱਕੜ ਵੇਖੋ ਕਿੰਨੀ ਵਧੀਆ, ਓਏ ਹੋਏ ਹੋਏ ਹੋਏ। ਅਤੇ ਆਹ ਹੁਣ ਤੁਹਾਨੂੰ ਸਾਰੀਆਂ ਪੁਰਾਣੀਆਂ ਮਸ਼ੀਨਰੀਆਂ ਦਿਖਾਉਂਦੇ ਆ। ਬਾਪੂ ਕੋਲ ਟਾਈਮ ਲਿਆ ਸੀ ਥੋੜ੍ਹੇ ਚਿਰ ਦਾ। ਆਹ ਵੇਖੋ ਟੋਕਾ, ਓਏ ਤੇਰਾ ਭਲਾ ਜੇ, ਜਰਮਨ ਦੀਆਂ ਕਾਢਾਂ, ਜਰਮਨ ਦੀਆਂ ਚੀਜ਼ਾਂ, ਪੁਰਾਣੇ ਲੈਂਪ ਦੇਖੋ ਯਾਰ, ਓਏ ਹੋਏ ਹੋਏ, ਪੁਰਾਣੇ ਲੈਂਪ। ਆਹ ਦੇਖੋ ਟਾਂਗਿਆਂ ਨੂੰ ਲਾਉਣ ਵਾਲੇ ਵੀ ਲੈਂਪ ਹੈਗੇ ਆ। ਅਤੇ ਆਹ ਘੋੜੇ ਨੂੰ ਪਾ ਕੇ ਅਤੇ ਪਿੱਛੇ ਖੇਤੀ ਕਰਨ ਵਾਲਾ, ਖਿੱਚਣ ਵਾਲਾ। ਹੁਣ ਇੱਕ ਆਹ ਜੁਗਾੜ ਇਹਦੀ ਸਮਝ ਤੇ ਨਹੀਂ ਆਈ ਵੀ ਇਹ ਕੀ ਆ, ਪਰ ਇੱਥੋਂ ਦੀ ਜ਼ਰੂਰ ਕੋਈ ਚੀਜ਼ ਡਿੱਗਦੀ ਆ, ਪੱਠੇ ਕੁਤਰ ਕੇ ਲਾ ਲਓ ਜਾਂ ਕਿੱਦਾਂ ਲਾ ਲਓ। ਆਹ ਵੇਖੋ ਕਣਕ ਕੁਤਰਨ ਵਾਲਾ। ਹੁਣ ਇਹ ਨਹੀਂ ਪਤਾ ਲੱਗਾ ਬਈ ਚਰੀ ਕੁਤਰਦਾ ਵਾ ਜਾਂ ਦੂਜੀ ਉਹ ਕੀ ਕਿਹੜੀ ਚੀਜ਼ ਕੁਤਰਦਾ। ਅਤੇ ਆਹ ਦੇਖੋ ਇੱਧਰ ਬਾਬਿਓ ਆਪਣੇ, ਤੁਹਾਡਾ ਰੱਬ ਭਲਾ ਕਰੇ, ਘੋੜਿਆਂ ਪਿੱਛੇ ਪਿੱਛੇ ਪਾ ਕੇ ਇਹਨਾਂ ਨੂੰ ਅਤੇ ਖੇਤੀ ਕਰਨ ਵਾਲੇ। ਆਹ ਲਿਖਿਆ ਵਾ ਅਠਾਰਾਂ ਸੌ ਅੱਸੀ ਸੰਨ ਦੀ ਇਹ ਲੈ ਲੋਹੇ ਦੀਆਂ ਕਮਾਨੀਆਂ ਬਣਾਉਣ ਵਾਲੀ ਵੇਖੋ, ਆਹ ਵੇਖੋ ਬਾਈ ਓਏ, ਲੋਹੇ ਦੀਆਂ ਕਮਾਨੀਆਂ, ਕਿਉਂਕਿ ਘੋੜਿਆਂ ਦੇ ਨਾਲ ਆਉਂਦੇ ਜਾਂਦੇ ਸੀਗੇ, ਉਹਨਾਂ ਦਾ ਜਿੱਦਾਂ ਕਮਾਨੀਆਂ ਕਰਕੇ ਥੱਲੇ ਰੇਹੜਿਆਂ ਨੂੰ ਅਤੇ ਉਹ ਸੈੱਟ ਕਰਦੇ ਸੀ ਜੇਕਰ ਟੁੱਟ ਭੱਜ ਜਾਂਦੀਆਂ ਹੋਣਗੀਆਂ। ਅਤੇ ਆਓ ਤੁਸੀਂ ਵੇਖੋ ਹੁਣ ਹਰ ਇੱਕ ਪ੍ਰਕਾਰ ਦੀ ਮਸ਼ੀਨ ਇਹਨਾਂ ਜਰਮਨ ਵਾਲਿਆਂ ਤਿਆਰ ਕੀਤੀ ਹੈ। ਹੁਣ ਆਹ ਨਹੀਂ ਪਤਾ, ਹਾਂ ਭਾਜੀ ਆਹ ਵੇਖੋ ਹਥਿਆਰ ਤਿੱਖੇ ਕਰਨ ਵਾਲੀਆਂ ਚੀਜ਼ਾਂ, ਆਹ ਵੇਖੋ ਪੱਥਰ ਲੱਗਾ, ਇਹਨਾਂ ਹਥਿਆਰ ਤਿੱਖਾ ਹੁੰਦਾ ਅਤੇ ਗਲਤ ਨਾ ਕਿਸੇ ਗੱਲ ਦਾ ਮਤਲਬ ਆ। ਅਤੇ ਆਹ ਦੇਖੋ ਡੱਬਾ ਜਿਹਾ ਪਤਾ ਨਹੀਂ ਕਾਹਦਾ। ਆਹ ਦੇਖੋ ਪੱਠੇ ਕੁਤਰਨ ਵਾਲਾ, ਇੱਧਰ ਨੂੰ ਹੱਥਾ, ਅਤੇ ਆਹ ਵੇਖੋ ਕਿੱਡਾ ਤਗੜਾ ਵੀਲ, ਸਾਰਾ ਲੱਕੜ ਦੀ ਬਣਾਈ ਹੈ। ਆਹ ਵੇਖ ਲਓ ਟੋਕਾ ਆਪਣੇ ਪੁਰਾਣੇ ਟਾਈਮਾਂ ਦਾ, ਕਿੱਡਾ ਕਿੱਡੀ ਤਗੜੀ ਚਾਲ ਹੈ ਇਹਦੀ, ਹੈ ਨਾ। ਆਹ ਸਾਰੀਆਂ ਚੀਜ਼ਾਂ ਤੁਹਾਡੇ ਕੰਮ ਦੀਆਂ ਵੇਖਣ ਵਾਲੀਆਂ। ਇੱਕ ਆਹ ਮਸ਼ੀਨ ਆ, ਹੁਣ ਜਿਹੜੇ ਮੇਰੇ ਭਰਾ ਮਿਸਤਰੀ ਆ ਉਹ ਵੀ ਦੱਸ ਸਕਦੇ ਮਸ਼ੀਨਾਂ ਪੁਰਾਣੀਆਂ ਕਿਹੜੀ ਕੰਮ ਵਾਲੀਆਂ, ਹੱਥ ਨਾਲ ਚੱਲਣ ਵਾਲੀਆਂ ਮਸ਼ੀਨਾਂ। ਅਲਟਾਵੀਂ ਹਲ ਹੁਣ ਭਾਵੇਂ ਕਾਮਯਾਬ ਹੋਈ ਆ। ਅਤੇ ਆਹ ਦੇਖੋ ਜਰਮਨ ਦੇ ਵਿੱਚ ਵੀ ਲਿਖਿਆ ਐਕਰ ਫਲੂਗ ਫੈਲੁਗ, ਐਕਰ ਕਹਿੰਦੇ ਜ਼ਮੀਨ ਨੂੰ ਅਤੇ ਫੈਲੁਗ ਦਾ ਮਤਲਬ ਤਾਂ ਨਹੀਂ ਪਤਾ। ਅਤੇ ਆਹ ਚੀਜ਼ਾਂ ਸਾਰੀਆਂ ਵੇਖੋ, ਆਹ ਵੀ ਪੈਰ ਨਾਲ ਚੱਲਣ ਵਾਲੀ। ਯਾਰ ਕਮਾਲ ਦੀਆਂ ਗੱਲਾਂ ਬਾਤਾਂ ਹੋਈਆਂ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਕਿਸੇ ਕਿਸਾਨ ਦੇ ਘਰ ਆਏ ਆ ਵੀਰ, ਇੰਨੀ ਮਿਹਨਤ ਕਰਕੇ ਵੀਡੀਓ ਬਣਾਈ ਦੀ, ਇੱਕ ਸਿਰਫ ਤੁਹਾਡੇ ਕੋਲ ਕਮੈਂਟ ਅਤੇ ਇੱਕ ਸਿਰਫ ਤੁਹਾਡੇ ਕੋਲ ਉਹ ਮੰਗਦੇ ਆ, ਇਹਨੂੰ ਸ਼ੇਅਰ ਕਰ ਦਿਓ। ਇਹ ਹੈਗੀ ਆ ਡਾਰ ਡਾਰਿਲ ਮਸ਼ੀਨ, ਯਾਨੀ ਜਿੱਦਾਂ ਸੁਹਾਗਾ ਆਪਣੇ ਹੁੰਦਾ ਸੀ ਨਾ, ਇਹ ਸੁਹਾਗੇ ਦਾ ਕੰਮ ਕਰਦੀ ਢੇਮਾਂ ਫੇਹਣ ਦਾ। ਕਿੰਨੀਆਂ ਇਹਨੂੰ ਆ ਉਹ ਲੱਗੀਆਂ ਵਾ ਦੂਜੀਆਂ ਚੈਨਾਂ ਲੱਗੀਆਂ, ਗਰਾਰੀਆਂ ਲੱਗੀਆਂ। ਹੁਣ ਇੱਕ ਆਹ ਮਸ਼ੀਨ ਰਹਿ ਗਈ ਆਖਰੀ। ਆਹ ਦੇਖੋ ਲੋਹਾ ਸਿੱਧਾ ਕਰਨ ਵਾਲੀ ਜਾਂ ਕਿੱਦਾਂ ਬਈ, ਇਹ ਸਾਰੀਆਂ ਕੰਮ ਦੀਆਂ ਮਸ਼ੀਨਾਂ। ਜੇ ਹਜੇ ਵੀ ਨਾ ਸਾਡਾ ਪੇਜ ਲਾਈਕ ਫੋਲੋ ਕੀਤਾ ਤਾਂ ਫਿਰ ਮਾੜੀ ਗੱਲ ਆ ਵੀਰ। ਕੋਸ਼ਿਸ਼ ਕਰੀਦੀ ਆ ਵੀ ਤੁਹਾਨੂੰ ਕੋਈ ਨਾ ਕੋਈ ਜਰਮਨ ਦੀ ਜਾਂ ਬਾਹਰ ਦੀ ਚੀਜ਼ ਦਿਖਾ ਲਈਏ। ਆਓ ਦੇਖੋ ਆਹ ਸਾਰਾ ਹੀ ਕੁਝ, ਤੱਕੜੀਆਂ, ਵੱਟੇ, ਆਹ ਆਹ ਸਭ ਚੀਜ਼ਾਂ ਦਿਖਾ ਤੀਆਂ ਤੁਹਾਨੂੰ। ਆਹ ਵੇਖੋ ਇੱਥੇ ਬਹਿਣ ਵਾਲੀ ਜੁਗਾੜ ਵੀ ਰੱਖਿਆ ਅਤੇ ਆਹ ਸਾਰਾ ਸੰਦ ਭਾਂਡਾ ਪਿਆ। ਫੇਰ ਤੁਹਾਨੂੰ ਦਿਖਾਵਾਂਗੇ ਕਿਸੇ ਦਿਨ ਆ ਕੇ ਕੱਲੀ ਕੱਲੀ ਚੀਜ਼, ਨਾਲੇ ਗੋਰੇ ਨੂੰ ਪੁੱਛਾਂਗੇ।